ਮੈਂ ਸਿਰਫ ਇੰਨਾ ਪੁੱਛਣਾ ਚਾਹੁੰਦਾ ਕਿ ਕੀ ਐਮਐਲਏ ਕੋਲੇ ਇਹ ਅਧਿਕਾਰ ਹੈ ਕਿ ਉਹ ਇੱਕ ਗਜ਼ਟਡ ਅਫਸਰ ਦੀ ਗੱਡੀ ਚੈੱਕ ਕਰ ਲੇ? ਬਾਜੀ ਵੱਲੋਂ ਜਨਤਕ ਤੌਰ ਤੇ ਕਿਹਾ ਗਿਆ ਕਿ ਜੇ ਕੋਈ ਚੀਜ਼ ਇੱਥੋਂ ਨਹੀਂ ਮਿਲੂਗੀ, ਇਹਦੇ ਚੋਂ ਕੋਈ ਗੱਲ ਨਹੀਂ ਹੋਊਗੀ, ਤਾਂ ਮੈਂ ਜਨਤਕ ਤੌਰ ਤੇ ਮਾਫੀ ਮੰਗੂਗੀ। ਮੈਂ
ਕੱਲ੍ਹ ਨੂੰ ਕੋਈ ਵੀ ਗੱਲ ਮੀਡੀਆ 'ਚ ਆਉਂਦੀ ਆ ਤੇ ਗਲਤ ਹੁੰਦੀ ਆ ਤਾਂ ਮੈਂ ਜਨਤਕ ਮਾਫੀ ਮੰਗੂੰਗੀ।
ਤੁਸੀਂ ਮੀਡੀਆ ਨੂੰ ਲੈ ਕੇ ਗਏ, ਫਿਰ ਮੈਂ ਉਹ ਲਾਈਵ ਵੀ ਕੱਲ ਦੇਖਿਆ, ਉਹ ਮੀਡੀਆ ਦੇ ਵਿੱਚ ਜਾ ਕੇ ਉੱਥੇ ਸਾਰੀ ਗੱਡੀ ਦੀ ਚੈਕਿੰਗ ਕਰਾਈ ਤੇ ਅਖੀਰ ਜਦੋਂ ਕੁਛ ਨਾ ਮਿਲਿਆ ਤੇ ਫਿਰ ਬੀਬਾ ਜੀ ਕਹਿੰਦੇ ਕੋਈ ਨਹੀਂ ਜੀ, ਹੁਣ ਇਨਕੁਆਰੀ ਕਰ ਲਓ। ਕੱਲ ਬੀਡੀਓ ਸਾਹਿਬ ਨੇ ਇਹ ਗੱਲ ਕਹੀ ਕਿ ਜੀ ਮੈਂ ਫੋਨ ਜਿਹੜਾ ਉਹਨਾਂ ਦਾ ਬੰਦ ਆਉਂਦਾ ਸੀ। ਮੈਂ ਕਿਤੇ ਬੀਡੀਓ ਸਾਹਿਬ ਸੋਹੀ ਸਾਹਿਬ ਨੇ, ਮੈਂ ਇਹ ਨਹੀਂ ਕਹਿੰਦਾ ਕਿ ਕਿਸੇ ਕਿਸੇ ਨੂੰ ਮੈਂ ਕਿਸੇ ਦਾ ਪੱਖ ਪੂਰ ਕੇ ਜਾਂ ਕਿਸੇ ਨੂੰ ਕਲੀਨ ਚਿੱਟ ਦੇ ਰਿਹਾ। ਮੈਂ ਇਹ ਗੱਲ ਜ਼ਰੂਰ ਕਹਿਣਾ ਕਿ ਇੱਕ ਅਫਸਰ ਜਿਹੜਾ ਪੰਜਾਬ ਸਰਕਾਰ ਦਾ ਇੱਕ ਗਜ਼ਟਡ ਅਫਸਰ ਹੈ, ਮੈਂ ਸਿਰਫ ਇੰਨਾ ਪੁੱਛਣਾ ਚਾਹੁੰਦਾ ਕਿ ਕੀ ਐਮਐਲਏ ਕੋਲੇ ਇਹ ਅਧਿਕਾਰ ਹੈ ਕਿ ਉਹ ਇੱਕ ਗਜ਼ਟਡ ਅਫਸਰ ਦੀ ਗੱਡੀ ਚੈੱਕ ਕਰ ਲੇ? ਇੱਕ ਉਹਨਾਂ ਦੇ ਆਪਣੇ ਬੰਦੇ ਵੱਲੋਂ ਉਹਨਾਂ ਨੂੰ ਸ਼ਿਕਾਇਤ ਕੀਤੀ ਤੇ ਉੱਥੇ ਡੀਐਸਪੀ ਨੂੰ ਬੁਲਾਇਆ ਗਿਆ, ਉੱਥੇ ਐਸਐਚਓ ਸਾਹਿਬ ਨੂੰ ਬੁਲਾਇਆ ਗਿਆ, ਉਹਨਾਂ ਨੂੰ ਕਹਿ ਕੇ ਸਾਹਮਣੇ ਉਹਨਾਂ ਦੀ ਚੈਕਿੰਗ ਕਰਾਈ ਗਈ। ਤੇ ਫਿਰ ਬੀਬਾ ਜੀ ਵੱਲੋਂ, ਮੈਂ ਇਸ ਤੋਂ ਪਹਿਲਾਂ ਕਿ ਕੋਈ ਅਗਲੀ ਗੱਲ ਕਰਾਂ, ਬੀਬਾ ਜੀ ਵੱਲੋਂ ਜਨਤਕ ਤੌਰ ਤੇ ਕਿਹਾ ਗਿਆ ਕਿ ਜੇ ਕੋਈ ਚੀਜ਼ ਇੱਥੋਂ ਨਹੀਂ ਮਿਲੂਗੀ, ਇਹਦੇ ਚੋਂ ਕੋਈ ਗੱਲ ਨਹੀਂ ਹੋਊਗੀ, ਤਾਂ ਮੈਂ ਜਨਤਕ ਤੌਰ ਤੇ ਮਾਫੀ ਮੰਗੂਗੀ। ਮੈਂ ਉਹਦੀ ਵੀਡੀਓ ਇੱਕ ਵਾਰੀ ਜ਼ਰੂਰ ਦਿਖਾਉਣੀ ਚਾਹੁੰਦਾ ਤੁਹਾਨੂੰ, ਤਾਂ ਕਿ ਤੁਸੀਂ ਇਸ ਚੀਜ਼ ਤੇ ਬੀਬਾ ਜੀ ਨੂੰ ਪੁੱਛ ਸਕੋ ਕਿ ਬੀਬਾ ਜੀ ਤੁਸੀਂ ਇਸ ਗੱਲ ਦਾ ਹੁਣ ਜਵਾਬ ਜ਼ਰੂਰ ਦੇ ਦਿਓ। ਆ ਬੀਬਾ narinder kaur bharaj ਜਿਹੜੇ ਚੈੱਕ,
ਸ਼ਾਇਦ ਮੈਂ ਹੋ ਸਕਦਾ ਮੈਨੂੰ ਕੋਈ ਹੋ ਗਿਆ, ਆਪਾਂ ਨੂੰ ਜਿਹਦੇ ਆਪਾਂ ਨੂੰ ਸ਼ਿਕਾਇਤ ਆਈ ਆਪਾਂ ਉਹਦਾ ਆਪਾਂ ਵੈਰੀਫਾਈ ਕਰ ਲਈਏ।
ਨਹੀਂ, ਸ਼ਿਕਾਇਤ ਤੁਹਾਡੀ ਜੈਨੂਇਨ ਵੀ ਹੋ ਸਕਦੀ, ਮੈਂ ਨਹੀਂ ਕਹਿੰਦਾ ਕਿ ਨਹੀਂ ਹੈਗੀ, ਪਰ ਮੇਰੀ ਗੱਡੀ 'ਚ ਮੈਮ ਮੈਂ ਮੈਂ ਕੁਛ ਇਹੋ ਜਿਹਾ ਕੁਛ ਗਲਤ ਕਰ ਹੀ ਨਹੀਂ ਰਿਹਾ ਜਿਹੜਾ ਮੇਰੀ ਗੱਡੀ 'ਚ ਕੁਛ ਇਹੋ ਜਿਹਾ ਮੈਨੂੰ ਤਾਂ ਪੁੱਛਣਾ ਕੀ ਹੈਗਾ।
ਇਹ ਵੀਡੀਓ ਸਾਹਿਬ ਬੋਲ ਰਹੇ ਨੇ ਜੀ।
ਕਿਉਂਕਿ ਮੈਂ ਮੀਡੀਆ ਲੈ ਕੇ ਆਈ ਹਾਂ, ਕੱਲ੍ਹ ਨੂੰ ਕੋਈ ਵੀ ਗੱਲ ਮੀਡੀਆ 'ਚ ਆਉਂਦੀ ਆ ਤੇ ਗਲਤ ਹੁੰਦੀ ਆ ਤਾਂ ਮੈਂ ਜਨਤਕ ਮਾਫੀ ਮੰਗੂੰਗੀ।
ਮੈਂ ਜੇ ਕੱਲ ਨੂੰ ਮੀਡੀਆ 'ਚ ਕੋਈ ਗੱਲ ਗਲਤ ਹੁੰਦੀ ਹੈ ਤਾਂ ਮੈਂ ਜਨਤਕ ਤੌਰ ਤੇ ਮਾਫੀ ਮੰਗੂੰਗੀ। ਤੇ ਮੀਡੀਆ ਦੇ ਵਿੱਚ ਉਹਨਾਂ ਨੇ, ਬੀਬਾ ਜੀ ਤੁਸੀਂ ਜੋ ਡਰਾਮੇ ਦੋ ਹਜ਼ਾਰ ਬਾਈ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਪਹਿਲਾਂ ਆਮ ਆਦਮੀ ਵਾਲੇ ਕਰਦੇ ਸੀ, ਬੀਬਾ ਜੀ ਹੁਣ ਤੁਸੀਂ ਐਮਐਲਏ ਬਣ ਗਏ, ਭਗਵੰਤ ਮਾਨ ਸਾਹਿਬ ਤੁਹਾਡੀ ਸਰਕਾਰ ਆ ਗਈ, ਕਿਰਪਾ ਕਰਕੇ ਡਰਾਮੇ ਬੰਦ ਕਰ ਦਿਓ ਕਿ ਤੁਸੀਂ ਮੀਡੀਆ ਨੂੰ ਲੈ ਕੇ ਗਏ। ਫਿਰ ਮੈਂ ਉਹ ਲਾਈਵ ਵੀ ਕੱਲ ਦੇਖਿਆ, ਉਹ ਮੀਡੀਆ ਦੇ ਵਿੱਚ ਜਾ ਕੇ ਉੱਥੇ ਸਾਰੀ ਗੱਡੀ ਦੀ ਚੈਕਿੰਗ ਕਰਾਈ ਤੇ ਅਖੀਰ ਜਦੋਂ ਕੁਛ ਨਾ ਮਿਲਿਆ ਤੇ ਫਿਰ ਬੀਬਾ ਜੀ ਕਹਿੰਦੇ ਕੋਈ ਨਹੀਂ ਜੀ, ਹੁਣ ਇਨਕੁਆਰੀ ਕਰ ਲਓ, ਫਿਰ ਇਨਕੁਆਰੀ ਕਰ ਲਓ। ਤੇ ਜੇ ਬੀਬਾ ਜੀ ਤੁਹਾਨੂੰ ਇੰਨੇ ਪੁਖਤਾ ਸਬੂਤ ਸੀ, ਮੈਂ ਉਸ ਤੇ ਵੀ ਗੱਲ ਸੁਣੀ, ਜਿਹੜਾ ਉਹ ਬੰਦਾ ਸੀ ਜਿਹਨੇ ਸ਼ਿਕਾਇਤ ਕਰਤਾ, ਉਹਨੇ ਸ਼ਿਕਾਇਤ ਐਮਐਲਏ ਨੂੰ ਦਿੱਤੀ ਹੈ, ਉਹਨੇ ਕਿਸੇ ਐਸਐਸਪੀ ਸਾਹਿਬ ਨੂੰ ਜਾਂ ਡੀਐਸਪੀ ਸਾਹਿਬ ਨੂੰ ਸ਼ਿਕਾਇਤ ਨਹੀਂ ਦਿੱਤੀ। ਇਹ ਵੀ ਬਹੁਤ ਵੱਡਾ ਸਵਾਲ ਹੈ ਕਿ ਅੱਜ ਪੰਜਾਬ ਦੇ ਵਿੱਚ ਲੱਖਾਂ ਕੰਪਲੇਂਟਸ ਜਿਹੜੀਆਂ ਨੇ ਉਹ ਪਈਆਂ ਨੇ ਜਿਹੜੀਆਂ ਦਫ਼ਤਰਾਂ ਦੇ ਵਿੱਚ, ਤੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ। ਦੂਜੇ ਪਾਸੇ ਅੱਜ ਇੱਕ ਸ਼ਿਕਾਇਤ, ਮੈਂ ਪਹਿਲਾਂ ਇੱਥੇ ਫੇਰ ਉਹੀ ਮੁੱਦਾ ਜ਼ਿਕਰ ਕਰੂੰਗਾ ਕਿ ਨਦਾਮਪੁਰ ਦੇ ਵਿੱਚ ਵੀ ਜਿਹੜਾ ਧੱਕੇਸ਼ਾਹੀ ਹੋਈ ਕਰਨ ਦੀ ਕੋਸ਼ਿਸ਼ ਕੀਤੀ ਗਈ ਪਰ ਲੋਕਾਂ ਨੇ ਨਹੀਂ ਹੋਣ ਦਿੱਤੀ, ਉੱਥੇ ਵੀ ਇੱਕ ਤਰੀਕ ਨੂੰ ਕੰਪਲੇਂਟ ਹੋਈ ਮਿੰਤੀ ਦੀ ਤੇ ਦੋ ਅਕਤੂਬਰ ਛੁੱਟੀ ਵਾਲੇ ਦਿਨ ਜਿਹੜਾ ਤਹਿਸੀਲਦਾਰ ਵੱਲੋਂ ਆਰਡਰ ਜਾਰੀ ਕੀਤੇ ਗਏ ਮਿੰਤੀ ਦੇ। ਤੇ ਇਸ ਤੋਂ ਮੈਂ ਕਹਿਣਾ ਵੀ ਇਹ ਤਾਂ ਫਾਸਟ ਸਰਕਾਰ ਅਮਰੀਕਾ ਕੈਨੇਡਾ ਨੂੰ ਵੀ ਮਾਤ ਪਾ ਗਈ ਵੀ ਇੰਨੀ ਤੇਜ਼ੀ ਹੈ। ਤੇ ਅੱਜ ਵੀ ਜਿਹੜਾ ਸੋਹੀ ਸਾਹਿਬ ਨੂੰ ਉੱਥੋਂ ਘੇਰ ਕੇ ਲਿਆਂਦਾ, ਕਹਿੰਦੇ ਜੀ ਉਹ ਇਕੱਲੇ ਗੱਡੀ ਚਲਾ ਕੇ ਗਏ, ਕਿਹੜਾ ਜੁਰਮ ਹੈ ਜੀ, ਮੈਂ ਇਕੱਲਾ ਗੱਡੀ ਚਲਾਉਣਾ ਫਿਰ ਕੋਈ ਜੁਰਮ ਕਰਦਾ? ਫਿਰ ਕਹਿੰਦੇ ਜੀ ਉਹ ਕਿਸੇ ਉਹਦੇ ਵਿੱਚ ਗਏ, ਕੋਲਡ ਸਟੋਰ ਦੇ ਵਿੱਚ ਗਏ। ਹੁਣ ਭਾਈ ਕਿਸੇ ਦੇ ਕੋਲ, ਬੀਬਾ ਜੀ ਤੁਸੀਂ ਰੋਜ਼ ਕਿਸੇ ਨਾ ਕਿਸੇ ਦੇ ਘਰਾਂ 'ਚ, ਕਿਸੇ ਦੇ ਦਫ਼ਤਰਾਂ 'ਚ, ਕਿਸੇ ਦੇ ਕੋਲਡ ਸਟੋਰ, ਕਿਸੇ ਫੈਕਟਰੀਆਂ 'ਚ ਜਾਂਦੇ ਹੋ, ਫਿਰ ਕੀ ਉੱਥੇ ਜਾ ਕੇ ਤੁਸੀਂ ਆ ਇਲੈਕਸ਼ਨ 'ਚ ਵੀ ਜਾਂਦੇ ਹੋ, ਕੀ ਉੱਥੋਂ ਤੁਸੀਂ ਵੀ ਪੈਸੇ ਲੈ ਕੇ ਆਉਂਦੇ ਹੋ ਜਿਹੜਾ ਉਹਨਾਂ ਨੂੰ ਕਹਿੰਦੇ ਹੋ ਕਿ ਪੈਸੇ ਲੈ ਕੇ ਆਏ ਹੋ? ਇਹ ਸਵਾਲ ਹੈ।